ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਨ ਜਾ ਰਹੇ ਹਾਂ ਬਰਕਤ ਵੀਡੀਓ ਬਾਰੇ। ਬਰਕਤ ਵੀਡੀਓ ਵਿੱਚ ਸੋਨੂ ਦੇਖਦਾ ਹੈ ਕਿ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੁੰਦਾ ਹੈ ਅਤੇ ਉਹ ਸੋਚਣ ਲੱਗ ਜਾਂਦਾ ਹੈ ਕਿ ਵਿੱਕੀ ਮੈਨੂੰ ਇੰਨੇ ਨੁਕਸਾਨ ਵਿੱਚ ਪੈਸੇ ਮੇਰੇ ਕਿੱਦਾਂ ਵਾਪਸ ਕਰੇਗਾ, ਅਤੇ ਵਿੱਕੀ ਉਸ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਪੈਸੇ ਵਾਪਸ ਕਰ ਦੇਵਾਂਗਾ। ਜਿਵੇਂ ਤੁਹਾਨੂੰ ਪਤਾ ਹੈ ਕਿ ਵਿੱਕੀ ਤਾਂ ਪਹਿਲੇ ਦਿਨ ਤੋਂ ਹੀ ਬਹੁਤ ਜ਼ਿਆਦਾ ਚਲਾਕ ਅਤੇ ਚਤਰ ਹੈ, ਉਸ ਨੇ ਉਸਦੇ ਕੋਈ ਪੈਸੇ ਵਾਪਸ ਨਹੀਂ ਕਰਨੇ। ਪਰ ਦੂਜੇ ਪਾਸੇ ਪ੍ਰੀਤ ਅਤੇ ਸੰਦੀਪ ਵਿੱਚ ਜਿਹੜੀ ਆਪਸੀ ਅੰਡਰਸਟੈਂਡਿੰਗ ਸੀ, ਉਹ ਹੁਣ ਵਧੀਆ ਚੱਲ ਰਹੀ ਹੈ। ਉਹਨਾਂ ਨੇ ਆਪਸ ਵਿੱਚ ਜਿਹੜਾ ਵੀ ਮਨ ਮੁਟਾਵ ਸੀ, ਉਹ ਠੀਕ ਕਰ ਲਿਆ ਅਤੇ ਪ੍ਰੀਤ ਉਸ ਨੂੰ ਸੰਦੀਪ ਨੂੰ ਸਾਰੀਆਂ ਗੱਲਾਂ ਦੱਸ ਦਿੰਦੀ ਹੈ ਕਿ ਵਿੱਕੀ ਅਤੇ ਮੇਰੀ ਸੱਸ ਦਾ ਸੁਭਾਅ ਇੱਦਾਂ ਦਾ ਹੀ ਹੈ, ਤੁਸੀਂ ਉਹਨਾਂ ਦੀਆਂ ਕਿਸੇ ਗੱਲਾਂ ਦਾ ਬੁਰਾ ਨਹੀਂ ਮੰਨਣਾ ਅਤੇ ਮੈਂ ਮੰਮੀ ਨੂੰ ਵੀ ਸਮਝਾਵਾਂਗੀ ਕਿ ਤੁਸੀਂ ਮੇਰੇ ਕਰਕੇ ਤੁਹਾ ਭਾਬੀ ਨਾਲ ਲੜਾਈ ਨਾ ਕਰੋ। ਅਤੇ ਸੰਦੀਪ ਕਹਿੰਦੀ ਹੈ ਕਿ ਜੇਕਰ ਤੂੰ ਮੇਰੇ ਨਾਲ ਠੀਕ ਹੈ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੰਮੀ ਵੀ ਹੌਲੀ ਹੌਲੀ ਠੀਕ ਹੋ ਜਾਣਗੇ। ਪਰ ਮੰਮੀ ਤਾਂ ਪ੍ਰੀਤ ਦੇ ਸੰਦੀਪ ਦੇ ਖਿਲਾਫ ਕੰਨ ਭਰਨ ਵਿੱਚ ਹੀ ਲੱਗੇ ਹੋਏ ਹਨ। ਮੰਮੀ ਦਾ ਕਹਿਣਾ ਹੈ ਕਿ ਪ੍ਰੀਤ, ਤੂੰ ਨਾ ਸਮਝ ਹੈ, ਸੰਦੀਪ ਬਹੁਤ ਜ਼ਿਆਦਾ ਚਲਾਕ ਹੈ, ਉਹ ਤੈਨੂੰ ਛੋਟੀਆਂ-ਮੋਟੀਆਂ ਚੀਜ਼ਾਂ ਦਵਾ ਕੇ ਖੁਸ਼ ਕਰੀ ਜਾ ਰਹੀ ਹੈ, ਪਰ ਜੇ ਉਹ ਇੰਨੀ ਚੰਗੀ ਭਾਬੀ ਹੈ ਤਾਂ ਉਹ ਤੇਰੇ ਲਈ ਵੀ ਉਵੇਂ ਦੇ ਹੀ ਸੋਨੇ ਦੇ ਟੋਪਸ ਬਣਵਾਉਂਦੀ ਜਿਵੇਂ ਦੇ ਉਸਨੇ ਆਪਣੇ ਲਈ ਬਣਵਾਏ ਹਨ। ਪਰ ਤੂੰ ਬਿਲਕੁਲ ਫਿਕਰ ਨਾ ਕਰ, ਮੈਂ ਤੈਨੂੰ ਆਪ ਸਾਰੇ ਗਹਿਣੇ ਬਣਾ ਕੇ ਦੇਵਾਂਗੀ। ਪਰ ਪ੍ਰੀਤ ਕਹਿੰਦੀ ਹੈ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਮੇਰੇ ਨਾਲ ਮੇਰੇ ਭਰਾ ਭਰਜਾਈ ਖੁਸ਼ ਰਹਿਣ ਅਤੇ ਦਿਨ ਤਿਉਹਾਰ 'ਤੇ ਮੈਨੂੰ ਮਿਲਦੇ ਵਰਤਦੇ ਰਹਿਣ, ਮੇਰੇ ਵਾਸਤੇ ਇਹੀ ਬਹੁਤ ਹੈ। ਪਰ ਮੰਮੀ ਕਹਿੰਦੇ ਨੇ ਕਿ ਨਹੀਂ, ਇਹ ਬਿਲਕੁਲ ਵੀ ਸਹੀ ਗੱਲ ਨਹੀਂ ਹੈ। ਅਤੇ ਡੈਡੀ ਜੀ ਕਵਲ ਨੂੰ ਕਹਿੰਦੇ ਹਨ ਕਿ ਵਿੱਕੀ ਨੇ ਗੱਡੀ ਮੋੜਨ ਕਦੋਂ ਆਉਣਾ ਹੈ, ਅਸੀਂ ਤਾਂ ਉਸਦੀ ਸਰਵਿਸ ਵੀ ਕਰਵਾਉਣੀ ਹੈ। ਅਤੇ ਕਵਲ ਕਹਿੰਦਾ ਹੈ ਕਿ ਕੀ ਪਤਾ ਉਸਨੇ ਸਰਵਿਸ ਕਰਵਾ ਲਈ ਹੋਵੇ। ਤਾਂ ਡੈਡੀ ਜੀ ਕਹਿੰਦੇ ਹਨ ਕਿ ਪ੍ਰੀਤ ਨੂੰ ਪੁੱਛ ਲੈਂਦੇ ਹਾਂ ਅਤੇ ਜੇ ਉਸਨੇ ਸਰਵਿਸ ਨਹੀਂ ਕਰਾਈ ਹੋਏਗੀ ਤਾਂ ਅਸੀਂ ਸਰਵਿਸ ਕਰਵਾ ਦੇਵਾਂਗੇ ਅਤੇ ਉਸਨੂੰ ਕਹਾਂਗੇ ਕਿ ਸਾਡੀ ਗੱਡੀ ਘਰ ਛੱਡ ਕੇ ਜਾ। ਪਰ ਤੁਹਾਨੂੰ ਪਤਾ ਹੈ ਕਿ ਵਿੱਕੀ ਤਾਂ ਇੱਕ ਰੁਪਈਆ ਖਰਚ ਕੇ ਰਾਜ਼ੀ ਨਹੀਂ। ਅਤੇ ਕਵਲ ਅਤੇ ਮੰਮੀ ਦੀ ਫਿਰ ਦੁਬਾਰਾ ਤੋਂ ਬਹਿਸ ਹੋ ਜਾਂਦੀ ਹੈ। ਕਵਲ ਕਹਿੰਦਾ ਹੈ ਕਿ ਵਿੱਕੀ ਨੂੰ ਫੋਨ ਕਰਕੇ ਕਹੋ ਕਿ ਉਹ ਗੱਡੀ ਦੀ ਸਰਵਿਸ ਕਰਵਾਵੇ, ਪਰ ਉਹ ਕਹਿੰਦਾ ਹੈ ਕਿ ਨਹੀਂ, ਮੈਂ ਉਸਦੀ ਮੰਮੀ ਕਹਿੰਦੀ ਹੈ ਕਿ ਨਹੀਂ, ਅਸੀਂ ਆਪਣੇ ਜਵਾਈ ਨੂੰ ਨਹੀਂ ਕਹਿਣਾ। ਅਤੇ ਵਿੱਕੀ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਮੈਂ ਕੱਲ੍ਹ ਜਾ ਰਿਹਾ ਸਹੁਰਿਆਂ ਦੇ ਘਰ। ਜਦੋਂ ਵਿੱਕੀ ਗੱਡੀ ਲੈ ਕੇ ਸਹੁਰਿਆਂ ਦੇ ਘਰ ਪਹੁੰਚਦਾ ਹੈ ਤਾਂ ਅੱਗੋਂ ਡੈਡੀ ਜੀ ਉਸ ਨੂੰ ਮਿਲ ਮਿਲ ਜਾਂਦੇ ਹਨ ਅਤੇ ਉਸ ਨੂੰ ਕਹਿੰਦੇ ਹਨ ਕਿ ਸ਼ੁਕਰ ਹੈ ਤੈਨੂੰ ਯਾਦ ਆ ਗਈ ਗੱਡੀ ਵਾਪਸ ਕਰਨ ਦੀ। ਤਾਂ ਵਿੱਕੀ ਕਹਿਣ ਲੱਗਾ ਕਿ ਨਹੀਂ ਡੈਡੀ ਜੀ, ਮੈਂ ਗੱਡੀ ਤਾਂ ਵਾਪਸ ਕਰਨ ਆਉਣਾ ਸੀ, ਪਰ ਮੈਂ ਥੋੜ੍ਹਾ ਜਿਹਾ ਬਿਜ਼ੀ ਸੀ। ਅਤੇ ਮੰਮੀ ਕਹਿੰਦੇ ਨੇ ਕਿ ਥੋੜ੍ਹੀ ਹੌਸਲੇ ਨਾਲ ਗੱਲ ਕਰੋ। ਅਤੇ ਕਵਲ ਕਹਿੰਦਾ ਹੈ ਕਿ ਮੰਮੀ ਜੀ, ਤੁਸੀਂ ਵਿੱਚ ਨਾ ਬੋਲੋ, ਡੈਡੀ ਜੀ ਨੂੰ ਆਪ ਗੱਲ ਕਰ ਲੈਣ ਦਿਓ। ਡੈਡੀ ਜੀ ਵਿੱਕੀ ਨੂੰ ਕਹਿੰਦੇ ਹਨ ਕਿ ਤੂੰ ਇੰਨੇ ਦਿਨ ਗੱਡੀ ਆਪਣੇ ਕੋਲ ਰੱਖੀ, ਕੀ ਤੇਰੇ ਤੂੰ ਇਸ ਦੀ ਸਰਵਿਸ ਨਹੀਂ ਕਰਵਾ ਸਕਿਆ? ਤਾਂ ਵਿੱਕੀ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਤੇ ਕਵਲ ਨੇ ਵਿੱਕੀ ਨੂੰ ਬਿਠਾ ਕੇ ਕਿਹਾ ਕਿ ਭਾਜੀ, ਜੇਕਰ ਤੁਸੀਂ ਆਪਣੀ ਜ਼ਿੰਮੇਵਾਰੀ 'ਤੇ ਸਾਡੀ ਗੱਡੀ ਲੈ ਕੇ ਗਏ ਸੀ ਤਾਂ ਤੁਹਾਡਾ ਫਰਜ਼ ਬਣਦਾ ਸੀ ਉਹਦੀ ਦੇਖਭਾਲ ਕਰਨ ਦਾ। ਹੁਣ ਤੁਸੀਂ ਗੱਡੀ ਇੱਥੇ ਖਰਾਬ ਕਰਕੇ ਖੜ੍ਹੀ ਕਰ ਦਿੱਤੀ ਹੈ, ਹੁਣ ਇਸ ਨੂੰ ਕੌਣ ਠੀਕ ਕਰਾਏਗਾ? ਇਸ 'ਤੇ ਘੱਟੋ ਘੱਟ ਪੰਜਾਹ ਹਜ਼ਾਰ ਦਾ ਖਰਚਾ ਹੈ। ਤਾਂ ਡੈਡੀ ਜੀ ਵਿੱਕੀ ਨੂੰ ਸਮਝਾਉਂਦੇ ਹਨ ਕਿ ਜਿੰਨੇ ਪੈਸੇ ਇਸ 'ਤੇ ਲੱਗਣਗੇ, ਉਹ ਸਾਰੇ ਪੈਸੇ ਤੂੰ ਦੇਵੇਂਗਾ ਅਤੇ ਸਾਡੀ ਗੱਡੀ ਪਹਿਲਾਂ ਵਾਂਗੂ ਠੀਕ ਕਰਾ ਕੇ ਦੇਵੇਂਗਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ।